ਇੰਤਜ਼ਾਰ ਦੀਆਂ ਘੜੀਆਂ ਨੇੜੇ ਲੱਗਦੀਆਂ ਜਾਂਦੀਆਂ ਨੇ। 14 ਤਰੀਕ ਦਾ ਮੇਲਾ ਆਪਣਾ, 14 ਦਸੰਬਰ, ਦਿਨ ਐਤਵਾਰ, ਅਮਰਗੜ੍ਹ ਵਿਖੇ ਆਪਾਂ ਲਾ ਰਹੇ ਹਾਂ ਜੀ। ਚਾਹੇ ਗੱਡੀ ਤੁਹਾਨੇ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ, 30 ਮਿੰਟਾਂ 'ਚ ਲੋਨ ਕਰਾ ਕੇ ਤੁਹਾਨੂੰ ਮਤਲਬ ਗੱਡੀ ਡਿਲੀਵਰੀ ਕਰ ਦਿੱਤੀ ਜਾਊਗੀ। ਪਿਛਲੇ ਮੇਲੇ 'ਚ ਅਸੀਂ ਨੇ ਐਂਟਰੀ ਫੀਸ ਰੱਖੀ ਸੀ 500 ਰੁਪਏ, ਤੇ ਉਹਨੂੰ ਹੀ ਰੀਤ ਨੂੰ ਅਸੀਂ ਅੱਗੇ ਚਲਾ ਰਹੇ ਹਾਂ, ਕਿਉਂਕਿ 80% ਗੱਡੀਆਂ ਮੇਲੇ ਤੇ ਇਸੇ ਤਰ੍ਹਾਂ ਹੀ ਵਿਕੀਆਂ ਜਿਨ੍ਹਾਂ ਦੀ ਐਂਟਰੀ ਫੀਸ ਹਾਈ ਸੀ। ਮਤਲਬ ਅਸੀਂ ਬਹੁਤ ਪੁਰਾਣਾ ਇੱਕ ਆਪਣਾ ਕਨਸੈਪਟ ਚੱਲਦਾ ਆ ਰਿਹਾ ਹੈਗਾ ਪਾਰਕ ਐਂਡ ਸੇਲ, ਮਤਲਬ ਉਸ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਪਾਰਕ ਐਂਡ ਸੇਲ, ਮਤਲਬ ਤੁਸੀਂ ਗੱਡੀ ਸਾਡੇ ਕੋਲ ਖੜਾਓ ਤੇ ਵੇਚੋ। ਬਹੁਤ ਸਾਡੇ ਭਰਾ ਸਾਨੂੰ ਫੋਲੋ ਕਰਨ ਵਾਲੇ ਗੱਡੀਆਂ ਲੈ ਕੇ ਆਏ ਸੀ ਔਰ ਆਪਣੀਆਂ ਗੱਡੀਆਂ ਵੇਚ ਕੇ ਗਏ ਨੇ ਕਾਰ ਮੇਲੇ ਤੇ। ਤੁਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਥੋੜ੍ਹੀ ਥੋੜ੍ਹੀ ਝਲਕ ਦਿਖਾ ਰਹੇ ਹਾਂ, ਤੇ ਤੁਸੀਂ ਵੀ ਇਸ ਮੇਲੇ ਦਾ ਹਿੱਸਾ ਬਣੋ। ਲਗਭਗ 250 ਤੋਂ 300 ਗੱਡੀ ਤੁਹਾਨੂੰ ਇਸ ਕਾਰ ਮੇਲੇ ਤੇ ਦੇਖਣ ਨੂੰ ਮਿਲੂਗੀ। ਜੇ ਤੁਸੀਂ ਗੱਡੀ ਪਰਚੇਜ ਕਰਨੀ ਆ ਤਾਂ ਤੁਹਾਡੇ ਲਈ ਐਂਟਰੀ ਫੀਸ ਕੋਈ ਨਹੀਂ ਹੈਗੀ, ਤੇ ਜੇ ਖਰੀਦੋਗੇ ਤਾਂ ਸਾਡੀ ਫੀਸ ਜੋ ਹੁੰਦੀ ਆ ਅਸੀਂ ਲੈਂਦੇ ਆ। ਤੇ ਗਿਫਟ ਹੈਂਪਰ ਅਸੀਂ ਹਰ ਗੱਡੀ ਦੇ ਨਾਲ ਦਵਾਂਗੇ। ਆਨਲਾਈਨ ਜਿਹੜਾ ਆਪਾਂ ਗਿਫਟ ਤੁਹਾਡੇ ਲਈ ਇੱਕ ਜ਼ਰੂਰ ਰੱਖਦੇ ਹੁੰਦੇ ਆ, ਜਿਹੜੇ ਤੁਸੀਂ ਭਰਾ ਸਾਡੇ ਦੇਖਦੇ ਹੋ ਵੀਡੀਓ ਤੇ, ਤੁਸੀਂ ਪੰਜ ਲੋਕਾਂ ਤੱਕ, ਪੰਜ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ ਫੇਸਬੁੱਕ, ਇੰਸਟਾਗ੍ਰਾਮ, ਆਪਣੇ WhatsApp ਗਰੁੱਪਾਂ ਦੇ ਵਿੱਚ, ਤੇ ਉਹਦਾ ਸਕਰੀਨਸ਼ਾਟ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਭੇਜੋ ਤੇ ਤੁਹਾਨੂੰ ਇੱਕ ਲੱਕੀ ਡਰਾ, ਮਤਲਬ ਇੱਕ ਪਰਚੀ ਤੁਹਾਨੂੰ ਦਿੱਤੀ ਜਾਊਗੀ। ਤੇ ਸ਼ਾਮ ਨੂੰ 5 ਵਜੇ ਅਸੀਂ ਇਹ ਡਰਾ ਕਰ ਦਿੰਦੇ ਹਾਂ ਆਨਲਾਈਨ ਫੇਸਬੁੱਕ ਤੇ ਲਾਈਵ ਹੋ ਕੇ Dhuri Car Bazar Sangrur page ਤੇ। ਤੇ ਉੱਥੋਂ ਤੁਸੀਂ ਜਿਹਨੂੰ ਇਨਾਮ ਨਿਕਲਦਾ ਅਸੀਂ ਘਰ ਭੇਜ ਦਿੰਦੇ ਹਾਂ, ਤੇ ਉਹਦਾ ਵੀ ਤੁਸੀਂ ਹਿੱਸਾ ਬਣੋ। ਤੇ ਜਿੰਨੀ ਸਾਡੀ ਸਪੋਰਟ ਹੋ ਜਾਂਦੀ ਆ ਉਨੀ ਕਰਿਆ ਕਰੋ, ਕਿਉਂਕਿ ਸਰਟੀਫਾਈਡ ਰਿਪੋਰਟ ਤੇ ਲੋਨ, ਵਧੀਆ ਸਾਫ਼ ਗੱਡੀਆਂ, ਵਧੀਆ ਸਟਾਫ, ਵਧੀਆ ਬਿਹੇਵੀਅਰ, ਤੁਹਾਨੂੰ ਫੈਮਲੀਅਰ ਮਾਹੌਲ ਮਿਲਦਾ ਸਾਨੂੰ ਸਾਡੇ ਕਾਰ ਮੇਲੇ ਤੇ। ਇੰਤਜ਼ਾਰ ਕਿਸ ਗੱਲ ਦਾ, ਬਸ ਫਿਰ ਤੁਸੀਂ ਖਿੱਚ ਲਓ ਤਿਆਰੀ 14 ਤਰੀਕ ਨੂੰ ਅਮਰਗੜ੍ਹ ਦੇ।